ਸਵੇਰੇ ਨੌਂ ਵਜੇ ਤੋਂ ਲੈ ਕੇ ਰਾਤ ਦੇ ਨੌਂ ਵਜੇ ਤੱਕ ਮੈਨੂੰ ਟਾਰਚਰ ਕਰਦੇ ਰਹੇ। ਕੋਈ ਦੋ ਸੌ ਵਾਰ ਇਹਨਾਂ ਨੇ ਮੈਨੂੰ ਭਾਈ ਕਰੰਟ ਲਾਇਆ ਤੇ ਅਖੀਰ ਦੇ ਉੱਤੇ ਕਹਿੰਦਾ ਕਿ ਹੁਣ ਸੀਜ਼ ਫਾਇਰ ਹੀ ਅੱਧੇ ਘੰਟੇ ਵਾਸਤੇ, ਕੋਈ ਕੰਮ ਦੀ ਗੱਲ ਦੱਸ ਜਾ। ਤੇ ਮੇਰੇ ਮਨ ਵਿੱਚ ਇੱਕ ਰੋਹ ਜਿਹਾ ਆ ਗਿਆ। ਮੈਂ ਆਖਿਆ, "If they escape, I am very very happy." ਉਹ ਜਿੰਨੇ ਟਾਰਚਰ ਕਰਨ ਵਾਲੇ ਸੀ ਮੈਨੂੰ, ਉਹ ਸਾਰੇ ਹੱਸ ਪਏ। ਤੇ ਜਿਹੜਾ ਇਹਦਾ ਭਾਈ ਬਰਾਬਰ ਰੈਂਕ ਦਾ ਸੀ ਆਰਪੀ ਸਿੰਘ, ਉਹ ਬੜਾ ਉੱਚੀ ਬਾਂਹ ਕਰਕੇ ਆਂਦਾ ਕਿ ਉਹਨਾਂ ਨੇ ਕੌਮ ਦੀ ਪੈਰਾਂ ਤੇ ਡਿੱਗੀ ਪੱਗ ਜਿਹੜੀ ਆ ਸਿਰ ਤੇ ਰੱਖਤੀ, ਇਤਿਹਾਸ ਵਿੱਚ ਨਾਂ ਚਮਕਾਤਾ, ਸੁਨਹਿਰੀ ਇਤਿਹਾਸ ਵਿੱਚ ਦਿੱਤਾ। ਉਹ ਇਸ ਤਰ੍ਹਾਂ ਦੀਆਂ ਅੱਠ ਦਸ ਗੱਲਾਂ ਕਰ ਗਿਆ। ਇਹ ਸ਼ਰਮਸਾਰ ਹੋ ਗਿਆ। ਮੈਂ ਇਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਵੇਖਿਆ, ਇਹਦੇ ਮੱਥੇ ਤੇ ਤਰੇਲੀ ਆ ਗਈ ਸੀ। ਤੇ ਜਿਹੜੇ ਦੂਜੇ ਸੀ ਮੈਨੂੰ ਟਾਰਚਰ ਕਰਨ ਦੇ ਕਰਨ ਵਾਲੇ, ਉਹ ਮੇਰੀ ਗੱਲ ਤੇ ਇੰਨੇ ਖੁਸ਼ ਹੋਏ, ਉਹਨਾਂ ਦੇ ਵੀ ਸਿੱਖੀ।